ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ ਅਗਲੇ 72 ਘੰਟਿਆਂ ਦੇ ਮੌਸਮ ਦੀ, ਯਾਨੀ ਕਿ ਅੱਜ 14 ਤਰੀਕ ਹੈ, 15, 16 ਤੇ 17 ਜੂਨ ਤੱਕ ਮੌਸਮ ਜਿਹੜਾ ਪੰਜਾਬ ਦਾ ਕਿਵੇਂ ਦਾ ਰਹਿ ਸਕਦਾ ਹੈ, ਹੀਟ ਵੇਵ ਤੋਂ ਗਰਮੀ ਤੋਂ ਰਾਹਤ ਜਿਹੜੀ ਕਦੋਂ ਮਿਲੇਗੀ ਤੇ ਮੀਂਹ ਦੇ ਆਸਾਰ ਕਿੰਨੇ ਕੁ ਨੇ। ਸੋ ਜੇਕਰ ਆਪਾਂ ਇਸ ਵੇਲੇ ਦੀਆਂ ਤਸਵੀਰਾਂ ਦੇਖਦੇ ਹਾਂ ਸੈਟੇਲਾਈਟ, ਸਭ ਤੋਂ ਪਹਿਲਾਂ ਗੱਲ ਆਪਾਂ ਕਰ ਲੈਂਦੇ ਹਾਂ ਮੌਨਸੂਨ ਦੀ। ਮੌਨਸੂਨ ਨੇ ਇੱਕ ਵਾਰ ਫਿਰ ਤੋਂ ਸਰਗਰਮੀ ਦਿਖਾਉਣੀ ਸ਼ੁਰੂ ਕਰ ਦਿੱਤੀ ਹੈ, ਰਫਤਾਰ ਮੌਨਸੂਨ ਨੇ ਫੜ ਲਈ ਹੈ। ਭਾਵੇਂ ਉਹ ਅਰਬ ਸਾਗਰ ਵਿੱਚੋਂ ਹੈ, ਭਾਵੇਂ ਉਹ ਬੰਗਾਲ ਦੀ ਖਾੜੀ ਤੋਂ ਹੈ, ਦੋਨਾਂ ਪਾਸਿਆਂ ਤੋਂ ਮੌਨਸੂਨ ਇੱਕ ਵਾਰ ਫਿਰ ਤੋਂ ਤੁਰ ਪਈ ਹੈ ਉੱਤਰ ਭਾਰਤ ਵੱਲ ਨੂੰ। ਤੇ ਇਸ ਵੇਲੇ ਮੱਧ ਪ੍ਰਦੇਸ਼, ਮਹਾਰਾਸ਼ਟਰ, ਤੇਲੰਗਾਨਾ, ਕਰਨਾਟਕਾ, ਰਾਜਸਥਾਨ ਦੇ ਬਹੁਤੇ ਭਾਗਾਂ ਦੇ ਵਿੱਚ ਇਸ ਵੇਲੇ ਮੌਨਸੂਨ ਸਰਗਰਮ ਹੈ ਤੇ ਕਿਤੇ ਨਾ ਕਿਤੇ ਇਸ ਵੇਲੇ ਮੀਂਹ ਜਿਹੜੇ ਆ ਇਹਨਾਂ ਭਾਗਾਂ ਦੇ ਵਿੱਚ ਦਰਜ ਹੋ ਰਹੇ ਨੇ। ਸੋ ਪੰਜਾਬ, ਹਰਿਆਣਾ ਤੇ ਰਾਜਸਥਾਨ ਦੇ ਉੱਤਰੀ ਭਾਗਾਂ ਦੇ ਵਿੱਚ ਮੌਨਸੂਨ ਦੀਆਂ ਐਂਟਰੀ ਦੀਆਂ ਜਿਹੜੀਆਂ ਪਰਿਸਥਿਤੀਆਂ ਨੇ, ਜੋ ਕੰਡੀਸ਼ਨਸ ਨੇ, ਉਹ ਅਨੁਕੂਲ ਬਣੀਆਂ ਹੋਈਆਂ ਨੇ ਤੇ ਆਉਂਦੇ 5-7 ਦਿਨ, ਯਾਨੀ ਕਿ 20 ਤੋਂ ਲੈ ਕੇ 25 ਦੇ ਵਿਚਕਾਰ ਇਹਨਾਂ ਜ਼ਿਲ੍ਹਿਆਂ, ਇਹਨਾਂ ਸੂਬਿਆਂ ਦੇ ਵਿੱਚ ਮੌਨਸੂਨ ਦਸਤਕ ਦੇ ਸਕਦੀ ਹੈ। ਪੰਜਾਬ ਦੇ ਵਿੱਚ ਵੀ 20 ਤੋਂ ਲੈ ਕੇ 25 ਦੇ ਵਿਚਕਾਰ ਮੌਨਸੂਨ ਦਸਤਕ ਦੇਣ ਜਾਰੀ ਹੈ। ਇਸ ਤੋਂ ਇਲਾਵਾ ਜੀ ਅੱਜ ਇੱਕ ਵੈਸਟਰਨ ਡਿਸਟਰਬੈਂਸ ਪੱਛਮੀ ਸਿਸਟਮ ਪਹੁੰਚ ਕਰ ਚੁੱਕਿਆ ਉੱਤਰ ਭਾਰਤ ਦੇ ਵਿੱਚ। ਪੰਜਾਬ ਤੇ ਰਾਜਸਥਾਨ ਦੇ ਵਿੱਚ ਇਸ ਵੇਲੇ ਮੀਂਹ ਲੱਗ ਰਹੇ ਨੇ ਤੇ ਆਉਂਦੇ ਘੰਟਿਆਂ ਦੇ ਵਿੱਚ ਹਰਿਆਣਾ ਤੇ ਪੰਜਾਬ ਦੇ ਬਹੁਤੇ ਭਾਗਾਂ ਦੇ ਵਿੱਚ ਮੀਂਹ ਪਹੁੰਚ ਕਰ ਸਕਦੇ ਨੇ। ਮਾਲਵੇ ਦੇ ਜ਼ਿਆਦਾਤਰ ਖੇਤਰ ਹੋ ਸਕਦੇ ਨੇ, ਜਿਨ੍ਹਾਂ ਦੇ ਵਿੱਚ ਫਰੀਦਕੋਟ, ਫਿਰੋਜ਼ਪੁਰ, ਫਾਜ਼ਿਲਕਾ, ਅਬੋਹਰ, ਇਹਨਾਂ ਭਾਗਾਂ ਦੇ ਵਿੱਚ ਇਸ ਵੇਲੇ ਮੀਂਹ ਦਰਜ ਹੋ ਰਹੇ ਨੇ, ਕਿਤੇ ਨਾ ਕਿਤੇ ਕਣੀ ਕਾਮਨਾ ਹੋ ਰਿਹਾ। ਸੰਗਰੂਰ, ਮਲੇਰਕੋਟਲਾ, ਧੂਰੀ, ਨਾਭਾ, ਬਰਨਾਲਾ, ਮਾਨਸਾ, ਲੁਧਿਆਣਾ, ਪਟਿਆਲਾ, ਸ਼੍ਰੀ ਫਤਿਹਗੜ੍ਹ ਸਾਹਿਬ, ਮੋਗਾ ਤੇ ਸ਼੍ਰੀ ਤਰਨਤਾਰਨ ਸਾਹਿਬ, ਇਹਨਾਂ ਖੇਤਰਾਂ ਤੱਕ ਮੀਂਹ ਪਹੁੰਚ ਕਰ ਸਕਦੇ ਨੇ। ਜਲੰਧਰ, ਕਪੂਰਥਲੇ ਦੇ ਵੀ ਕੁਝ ਖੇਤਰ ਹੋ ਸਕਦੇ ਨੇ ਜਿੱਥੇ ਮੀਂਹ ਦਰਜ ਹੋ ਸਕਦੇ ਨੇ ਅੱਜ ਰਾਤ ਨੂੰ। ਆਉਂਦੇ ਦਿਨਾਂ ਦੀ ਜੇਕਰ ਆਪਾਂ ਗੱਲ ਕਰਦੇ ਹਾਂ, ਹੀਟ ਵੇਵ ਦਾ ਅਖੀਰਲਾ ਦੌਰ ਹੈ ਜੀ। ਹੋ ਸਕਦਾ ਕੱਲ੍ਹ ਪੰਜ ਸੱਤ ਜ਼ਿਲ੍ਹਿਆਂ ਦੇ ਵਿੱਚ ਹੀਟ ਵੇਵ ਚੱਲੇ। ਹਾਲਾਂਕਿ ਬਹੁਤੇ ਭਾਗਾਂ ਦੇ ਵਿੱਚ ਪੁਰੇ ਦੀ ਹਵਾ ਜਿਹੜੀ ਆ ਵਾਪਸੀ ਕਰ ਚੁੱਕੀ ਹੈ। ਪੁਰੇ ਦੀ ਹਵਾ ਬੰਗਾਲ ਦੀ ਖਾੜੀ ਤੋਂ ਲਿਆ ਕੇ ਨਮੀ ਸਿੱਟ ਰਹੀ ਆ, ਜਿਹਦੇ ਨਾਲ ਥੋੜ੍ਹੀ ਬਹੁਤ ਟੈਂਪਰੇਚਰ ਦੇ ਵਿੱਚ ਗਿਰਾਵਟ ਹੈ ਜਿਹੜੀ ਦਰਜ ਹੋਈ ਆ, ਪਰ ਜਿਹੜੀ ਹੁੰਮਸ ਵਾਲੀ ਗਰਮੀ ਆ ਉਹ ਉਸੇ ਤਰ੍ਹਾਂ ਬਰਕਰਾਰ ਹੈ। ਸੋ ਆਉਂਦੇ ਜੋ ਦਿਨ ਨੇ ਜੀ, ਆਉਂਦੇ ਦਿਨਾਂ ਦੇ ਵਿੱਚ ਜੇਕਰ ਆਪਾਂ ਅੰਕੜੇ ਦੇਖਦੇ ਹਾਂ ਜੋ ਜਾਰੀ ਕੀਤੇ ਨੇ ਮੌਸਮ ਵਿਭਾਗ ਨੇ, ਸਕਰੀਨ ਦੇ ਉੱਤੇ ਦੇਖ ਸਕਦੇ ਹਾਂ। ਅੱਜ ਹੀਟ ਵੇਵ ਦੇ ਵੀ ਅਲਰਟ ਨੇ, ਵਾਰਮ ਨਾਈਟ ਯਾਨੀ ਕਿ ਅੱਜ ਰਾਤ ਜਿਹੜੀ ਗਰਮ ਰਹਿ ਸਕਦੀ ਆ, ਪਰ ਕਿਤੇ ਨਾ ਕਿਤੇ ਗਰਜ ਲਿਸ਼ਕ ਦੇ ਨਾਲ ਮੀਂਹ ਦਾ ਵੀ ਅਲਰਟ ਸੀ। ਸੋ ਮੀਂਹ ਦਰਜ ਹੋ ਵੀ ਰਹੇ ਨੇ। ਸੋ ਅੱਜ ਤੋਂ ਬਾਅਦ ਕੱਲ੍ਹ ਤੋਂ ਜਿਹੜੇ ਔਰੇਂਜ ਅਲਰਟ ਨੇ ਉਹ ਬਦਲ ਜਾਣਗੇ ਯੈਲੋ ਅਲਰਟ ਦੇ ਵਿੱਚ। ਹੀਟ ਵੇਵ ਇੱਥੋਂ ਹਟਾ ਦਿੱਤੀ ਗਈ ਹੈ ਤੇ ਜ਼ਿਆਦਾਤਰ ਭਾਗਾਂ ਦੇ ਵਿੱਚ ਜੇ ਗਰਜ ਲਿਸ਼ਕ ਦੇ ਨਾਲ ਮੀਂਹ ਹੈ ਉਹ ਕੱਲ੍ਹ ਤੋਂ ਸਿਲਸਿਲਾ ਸ਼ੁਰੂ ਹੋਣ ਜਾ ਰਿਹਾ। ਕੱਲ੍ਹ ਤੋਂ ਪੱਛਮੀ ਸਿਸਟਮ ਵੀ ਚੰਗੀ ਤਰ੍ਹਾਂ ਸਰਗਰਮ ਹੋਣ ਜਾ ਰਿਹਾ ਤੇ ਇਸ ਤੋਂ ਇਲਾਵਾ ਆਉਂਦੇ ਜਿਹੜੇ 5-7 ਦਿਨ ਨੇ ਉਹ ਮੌਨਸੂਨ ਦੀ ਵੀ ਜਿਹੜੀ ਦਸਤਕ ਹੋ ਜਾਏਗੀ ਪੰਜਾਬ ਦੇ ਵਿੱਚ, ਜਿਹਦੇ ਨਾਲ ਗਰਮੀ ਤੋਂ ਰਾਹਤ ਜਲਦ ਮਿਲਣ ਜਾ ਰਹੀ ਆ ਪੰਜਾਬ ਵਾਸੀਆਂ ਨੂੰ, ਹਰਿਆਣਾ ਤੇ ਨਾਲ ਲੱਗਦੇ ਵਾਸੀਆਂ ਨੂੰ, ਜਿਹੜੇ ਨਾਲ ਲੱਗਦੇ ਰਾਜਸਥਾਨ ਦੇ ਖੇਤਰ ਹੈ, ਹਿਮਾਚਲ, ਉੱਤਰਾਖੰਡ, ਜੰਮੂ ਦੇ ਖੇਤਰ ਹੈ, ਇਹਨਾਂ ਭਾਗਾਂ ਤੱਕ ਮੌਨਸੂਨ ਦੀ ਐਂਟਰੀ ਹੋ ਜਾਏਗੀ 20 ਤੋਂ ਲੈ ਕੇ 25-27 ਜੂਨ ਦੇ ਵਿਚਕਾਰ। ਸੋ ਇਸ ਲਈ ਪੰਜਾਬ ਦੇ ਵਿੱਚ ਗਰਮੀ ਦਾ ਅਖੀਰਲਾ ਦੌਰ, ਗਰਮੀ ਦਾ ਤਾਂ ਨਹੀਂ ਕਹਿ ਸਕਦੇ, ਹੀਟ ਵੇਵ ਦਾ ਅਖੀਰਲਾ ਦੌਰ ਹੈ ਜਿਹੜਾ ਉਹ ਹੁਣ ਚੱਲ ਰਿਹਾ ਤੇ ਆਉਂਦੇ ਦਿਨਾਂ ਦੇ ਵਿੱਚ ਗਰਮੀ ਤੋਂ ਰਾਹਤ ਹੈ ਜਿਹੜੀ ਮਿਲਣ ਜਾ ਰਹੀ ਆ ਪੰਜਾਬ ਵਾਸੀਆਂ ਨੂੰ। ਧੰਨਵਾਦ ਜੀ, ਸ਼ੁਕਰੀਆ।